ਸਵੇਰੇ ਸਵੇਰੇ ਹੀ ਜਥੇਬੰਦੀਆਂ ਨੂੰ ਵੱਡਾ ਇਕੱਠ ਕਰਨ ਦੇ ਲਈ ਅਪੀਲ ਕਰ ਦਿੱਤੀ ਹੈ ਤੇ ਦੱਸ ਦਈਏ ਕਿ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਅੱਜ ਆਪਣੇ ਹੱਕਾਂ ਦੇ ਲਈ ਫਿਰ ਤੋਂ ਲੜਨ ਦੇ ਲਈ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਜਿਸ ਨੂੰ ਲੈ ਕੇ ਨਵਦੀਪ ਸਿੰਘ ਵਾਟਰ ਕੈਨਨ ਬੁਆਏ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਕਹਿਣਾ ਹੈ ਕਿ 10 ਵਜੇ ਕਰਨਾਲ ਦੇ ਵਿੱਚ ਜਿਹੜਾ ਕਿ ਇੱਕ ਵੱਡਾ ਇਕੱਠ ਹੋਵੇਗਾ ਤੇ ਜਿਸ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਆਪਣੇ ਹੱਕਾਂ ਦੇ ਲਈ ਅੱਜ ਫਿਰ ਤੋਂ ਇਕੱਤਰ ਹੋ ਜਾਓ, ਸਰਕਾਰਾਂ ਦਾ ਫਿਰ ਤੋਂ ਵਿਰੋਧ ਕਰਨ ਦੇ ਲਈ ਜਥੇਬੰਦੀਆਂ ਇਕੱਤਰ ਹੋਣ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਨਵਦੀਪ ਦੇ ਵੱਲੋਂ ਇਹ ਅਪੀਲ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਸਾਰੀ ਸੰਗਤ ਨੂੰ ਕੱਲ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਬਾ ਜੀ, ਕੱਲ ਨੂੰ 8 ਸਤੰਬਰ ਆ, ਸਵੇਰੇ 10 ਵਜੇ ਕਰਨਾਲ ਦੀ ਅਨਾਜ ਮੰਡੀ ਦੇ ਅੰਦਰ ਸਿੱਖ ਸੰਮੇਲਨ ਰੱਖਿਆ ਗਿਆ ਆ। ਸਿੱਖ ਸੰਗਤ ਦਾ ਬਹੁਤ ਵੱਡਾ ਇਕੱਠ ਹੋਣਾ ਆਪਣੇ ਹੱਕਾਂ ਨੂੰ ਲੈ ਕੇ। ਸਾਡੇ ਹੱਕ ਨੇ ਹਰਿਆਣੇ ਦੇ ਅੰਦਰ ਜਿਹੜੇ ਸਾਨੂੰ ਇਕੱਠੇ ਹੋ ਕੇ ਲੈਣੇ ਪੈਣੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਲੋੜ ਆ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਬੇਅਦਬੀ ਕਰਦਾ ਆ, ਉਹਦੇ ਵਾਸਤੇ ਸਖਤ ਕਾਨੂੰਨ ਹੋਣਾ ਚਾਹੀਦਾ ਆ ਤਾਂ ਕਿ ਇਹਨਾਂ ਨੂੰ ਡਰ ਹੋਵੇ, ਇਹ ਡਰਨ, ਇਹੋ ਜਿਹਾ ਮਾੜਾ ਕੰਮ ਕਰਨ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਵੇ। ਜੇ ਸਾਡੇ ਮੁੰਡੇ ਪੇਪਰ ਦੇਣ ਜਾਂਦੇ ਨੇ, ਉਹਨਾਂ ਦੇ ਕੰਕਾਰ ਲਾਹ ਦਿੱਤੇ ਜਾਂਦੇ ਨੇ। ਜੇ ਉਹ ਕਿਸੇ ਵੀ ਸੰਸਥਾ ਦਾ ਪੇਪਰ ਦੇਣ ਜਾਣ, ਉਹ ਸੰਪੂਰਨ ਹੋ ਕੇ ਜਾਣ, ਉਹਨਾਂ ਨਾਲ ਕੋਈ ਛੇੜਛਾੜ ਨਾ ਹੋਵੇ। ਤੇ ਇਹੋ ਜਿਹੇ ਸਾਡੇ ਹੱਕ ਨੇ। ਸਾਡੀਆਂ ਧਰਮਸ਼ਾਲਾ ਬਣਨੀਆਂ ਚਾਹੀਦੀਆਂ ਨੇ ਸਿੱਖਾਂ ਦੀ ਹਰਿਆਣੇ ਦੇ ਇੱਕ ਜ਼ਿਲ੍ਹੇ ਦੇ ਅੰਦਰ, ਕਿਉਂਕਿ ਸਾਰਿਆਂ ਦੀ ਬਣੀ ਹੋਈ ਆ, ਤਾਂ ਕਿ ਅਸੀਂ ਆਪਣੇ ਉੱਥੇ ਕਾਰਜ ਕਰ ਸਕੀਏ। ਹਰਿਆਣੇ ਦੇ ਅੰਦਰ ਬੀਜੇਪੀ ਤੇ ਆਰਐਸਐਸ ਦਾ ਗੁਰਦੁਆਰਿਆਂ ਦੇ ਅੰਦਰ ਕਬਜ਼ਾ ਆ। ਕਿੰਨੀ ਵਾਰ ਅਸੀਂ ਮੁੱਖ ਮੰਤਰੀ ਦੇ ਰਾਹੀਂ ਦੇਖ ਚੁੱਕੇ ਆ, ਉਹਨਾਂ ਨੇ ਬੇਅਦਬੀ ਕੀਤੀ ਹੈ ਗੁਰਦੁਆਰਾ ਸਾਹਿਬ ਦੀ, ਠੀਕ ਹੈ, ਕਿਉਂਕਿ ਪ੍ਰਧਾਨ ਇਹਨਾਂ ਨੇ ਆਪਣੇ ਬਣਾਏ ਹੋਏ ਨੇ। ਹਰਿਆਣੇ ਦੇ ਅੰਦਰ ਇਲੈਕਸ਼ਨ ਹੋਵੇ ਤੇ ਵੋਟਾਂ ਬਣਨ ਸਿੱਖਾਂ ਦੀ, ਤੇ ਜਿਹਨੂੰ ਸੰਗਤ ਚਾਹਵੇ ਉਹ ਕਮੇਟੀ ਦਾ ਪ੍ਰਧਾਨ ਬਣੇ, ਉਹ ਸਾਡੇ ਗੁਰਦੁਆਰਿਆਂ ਦੀ ਰਾਖੀ ਕਰੇ ਜਿਹਨੂੰ ਸੰਗਤ ਚਾਹਵੇ। ਤੇ ਅਗਰ ਕੋਈ ਸਾਡੇ ਧਰਮ ਦੇ ਖਿਲਾਫ ਵੀਡੀਓ ਪਾਉਂਦਾ ਜਾਂ ਕੁਝ ਗਲਤ ਬੋਲਦਾ, ਉਹਦੇ ਖਿਲਾਫ ਐਸਆਈਟੀ ਬਣਾਈ ਜਾਵੇ ਤਾਂ ਕਿ ਉਹ ਇਹੋ ਜਿਹਾ ਮਾੜਾ ਕੰਮ ਨਾ ਦੁਬਾਰਾ ਕਰਨ, ਉਹਨਾਂ ਨੂੰ ਬਣਦੀ ਸਜ਼ਾਵਾਂ ਮਿਲਣ। ਇਹੋ ਜਿਹੇ ਸਾਡੇ ਬਹੁਤ ਹੱਕ ਨੇ। ਹਰਿਆਣੇ ਦੇ ਅੰਦਰ 16 ਲੱਖ ਗਿਣਤੀ ਆ, ਸਾਨੂੰ ਹੱਕ ਨਹੀਂ ਦਿੱਤੇ ਜਾਂਦੇ ਸਿੱਖਾਂ ਨੂੰ। ਤੇ ਸਾਡਾ ਫਰਜ਼ ਬਣਦਾ ਆ ਵੀ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਈਏ ਕੱਲ ਨੂੰ ਤੇ ਸਰਕਾਰਾਂ ਅੱਗੇ ਆਪਣੀ ਮੰਗਾਂ ਰੱਖੀਏ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਭਰਾਵੋ, ਭੈਣੋ, ਮਾਤਾਓ, ਬਜ਼ੁਰਗੋ, ਸਾਰੇ ਕੱਲ ਨੂੰ ਇਕੱਠੇ ਹੋ ਜਾਓ, ਸਰਕਾਰਾਂ ਨੂੰ ਦਿਖਾਈਏ ਅਸੀਂ ਸਾਰੇ ਇੱਕ ਆ ਤੇ ਆਪਣੇ ਹੱਕਾਂ ਪਿੱਛੇ ਲੜੀਏ, ਆਪਣੀ ਕੌਮ ਨੂੰ ਬਚਾਈਏ, ਆਪਣੇ ਪੰਥ ਨੂੰ ਬਚਾਈਏ, ਆਪਣੇ ਗ੍ਰੰਥ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।